ਵੀ ਮਿੱਤਰੋ, ਇਸ ਵਾਰ ਇੱਕ ਨਹੀਂ ਕੱਪ ਹੋਣਾ, ਐਤਵਾਰ ਨੂੰ ਨਹੀਂ, ਸ਼ਨੀਵਾਰ ਨੂੰ ਵੀ ਐਤਕੀਂ ਜੋ ਹੈ ਨਿਊਜ਼ੀਲੈਂਡ 'ਚ ਸਰਾ ਹੋਣਾ। ਦੋ ਮੇਲੇ ਦੱਸਣੇ ਆ ਤੁਹਾਨੂੰ ਜਿੱਥੇ ਵੱਡੇ ਵੱਡੇ ਮੱਲ ਉਦਾਂ ਹੀ ਖੇਡਣਗੇ। ਅਗਲੇ ਕੱਪ ਦੱਸਣੇ ਆ ਮੈਂ ਕਹਾਂ ਵੀ ਨਿਊਜ਼ੀਲੈਂਡ ਦੇ। ਸੋ ਵੀਡੀਓ ਪੂਰੀ ਦੇਖਿਓ, ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਆ। ਟੂਰਨਾਮੈਂਟਾਂ ਤੇ ਆਉਣੇ ਆ ਮਿੱਤਰੋ, ਪਹਿਲਾ ਕੱਪ ਆ ਆਕਲੈਂਡ ਦਾ। ਸਾਰੇ ਜਾਣਦੇ ਆ ਵੀ ਨਿਊਜ਼ੀਲੈਂਡ 'ਚ ਹਰ ਇੱਕ ਆਪਾਂ ਕਹੀਏ ਵੀ ਚੋਟੀ ਚੋਟੀ ਦਾ ਮੱਲ ਪਹੁੰਚਿਆ ਹੋਇਆ, ਭਾਵੇਂ ਸ਼ੀਲੂ ਦੀ ਗੱਲ ਆ, ਭੂਰੀ ਛੰਨਾ ਵਾਲਾ, ਹਰ ਇੱਕ ਪਲੇਅਰ ਹੀ ਮਿੱਤਰੋ ਗਿਆ ਹੋਇਆ। ਸੋ ਅਗਲਾ ਟੂਰਨਾਮੈਂਟ ਆਕਲੈਂਡ ਤੋਂ ਪਹਿਲਾਂ ਜੋ ਹੈ 22 ਨੂੰ ਵੀ ਹੈਗਾ ਮੇਲਾ, ਪਰ 23 ਨੂੰ ਆਕਲੈਂਡ 'ਚ ਮਿੱਤਰੋ ਬੱਬੂ ਮਾਨ ਵੀ ਆ ਰਿਹਾ ਤੇ ਅਖਾੜਾ ਤਾਂ ਲੱਗਣਾ ਹੀ ਆ। ਪਲੇਅਰ ਉਦਾਂ ਹੀ ਮਿੱਤਰੋ, ਇੱਕ ਗੱਲ ਪੱਕੀ ਆ ਵੀ ਦਸ਼ਮੇਸ਼ ਦੀ ਟੀਮ, ਸ਼ੀਲੂ ਹੁਣਿਆਂ ਦੀ ਟੀਮ ਲਗਾਤਾਰ ਦੋ ਮੇਲੇ ਜਿਹੜੇ ਹੋਏ ਆ ਨਾ ਕੱਪ, ਉਹ ਦੋਨੇ ਹੀ ਜਿੱਤ ਗਈ ਆ ਮਿੱਤਰੋ। ਸ਼ੀਲੂ ਬੈਸਟ ਬਣਿਆ, ਉਹਦਾ ਭਰਾ ਬੈਸਟ ਬਣਿਆ, ਅੰਬਾ ਸਿਰਾ ਲਾਈ ਆਉਂਦਾ ਮਿੱਤਰੋ। ਸੋ ਵੱਡੀ ਟੀਮ ਆ, ਹਰ ਰੋਜ਼ ਹੀ ਜਿੱਤਦੀ ਆ ਉਹ, ਤੇ ਆਹ ਮੇਲਾ ਵੀ ਮੈਨੂੰ ਲੱਗਦਾ ਬਈ ਉਹੀ ਲੈ ਜਾਣਗੇ। ਬਾਕੀ ਗੱਲਾਂ ਸਮੇਂ ਤੇ ਆ ਮਿੱਤਰੋ। ਦੁੱਲੇ ਦੀ ਵੀ ਟੀਮ ਭਾਰੀ ਆ, ਉਧਰੋਂ ਰਾਜਪੂਤ ਹੁਣੀ ਜੋ ਹੈ ਕਮਾਲ ਕਰਨਗੇ। ਪਾਪਾ ਮੋਏ ਦਾ 22 ਤਰੀਕ ਨੂੰ ਆ ਮੇਲਾ, ਇਹ ਵੀ ਮਿੱਤਰੋ ਸ਼ਨੀਵਾਰ ਨੂੰ ਵੱਡਾ ਕੱਪ। ਇੱਥੇ ਵੀ ਉਦਾਂ ਹੀ ਪਲੇਅਰ, ਉਦਾਂ ਹੀ ਸਾਰੇ ਮੱਲ, ਪਾਲੇ ਹੁਣੀ, ਸ਼ੀਲੂ ਹੁਣੀ, ਖੁਸ਼ੀ ਦੁੱਗਾਂ ਵਾਲਾ ਕਹਿਰ ਕਰੀ ਆਉਂਦਾ ਮਿੱਤਰੋ, ਅੰਬੇ ਹੁਣਿਆਂ ਨੂੰ ਜੱਫੇ ਲਾਈ ਆਉਂਦਾ। ਸੋ ਉਹ ਵੀ ਮਿੱਤਰੋ ਗੱਲਾਂ ਸਿਰੇ ਲਾਊਗਾ। ਇਹ ਵੀ ਵੱਡਾ ਮੇਲਾ, ਦੋ ਟੂਰਨਾਮੈਂਟ ਆ ਇਸ ਵਾਰ। ਫਿਰ ਜੋ ਹੈ ਵਰਲਡ ਕੱਪ ਤੇ ਹੀ ਗੱਲਾਂ ਸਿਰਾ ਲੱਗਣਗੀਆਂ ਤੇ 29 ਤੇ 30 ਨੂੰ ਹੋਣਗੇ। ਇਹ ਮੇਲੇ ਦੱਸਣੇ ਸੀਗੇ, ਮੇਰੇ ਤੋਂ ਕੁਛ ਰਹਿ ਗਿਆ ਹੋਇਆ, ਉਹ ਵਰਲਡ ਕੱਪ ਵਾਲੀ ਵੀਡੀਓ ਦੂਜੇ ਚੈਨਲ ਤੇ ਆਪਾਂ ਪਾ ਦੇਣੀ ਆ ਅੱਜ ਜਾਂ ਕੱਲ ਨੂੰ, ਸੋ ਉਹ ਵੀ ਦੇਖ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ। ਆਹ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕਬੱਡੀ ਦੀਆਂ ਵੀਡੀਓ ਏਰ ਤੇ ਵੀ ਹੁਣ ਪਾਉਂਦੇ ਰਹਿਣੇ ਆ ਆਪਾਂ, ਤੇ ਬਾਇਓਗ੍ਰਾਫੀ ਵੀ ਏਰ ਤੇ ਪਾਂਗਾ ਆਉਂਗਾ, ਉਹ ਵੀ ਦੇਖ ਲਿਓ। ਧੰਨਵਾਦ।